ਜਰਮ ਐਂਡੀਪੀ ਐ ਸੈਕਟਾ थाना ਜੰਡਿਆਲਾ ਗੁਰੂਦਰਜ ਕੀਤਾ ਗਿਆ ਇਸ ਆਪਰੇਸ਼ਨ ਦੌਰਾਨ 268 ਗ੍ਰਾਮ ਹੈਰੋਇਨ ਉਨੀ ਗੋਲੀਆਂ 100 ਨਸ਼ੀਲੇ ਕੈਪਸੂਲ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਆ ਮੁਹਿੰਮ ਜੁੱਧ ਨਸ਼ਾ ਵਿਰੋਧ ਇਹਦੇ ਤਹਿਤ ਜਿਹੜੇ ਕੱਲ ਸਾਡੇ ਐਸਐਸਪੀ ਮਾਨਯੋਗ ਐਸਐਸਪੀ ਸਾਹਿਬ ਏਡੀਜੀਪੀ ਸਾਹਿਬ ਡੀਆਈ ਸਾਹਿਬ ਦੀ ਰਹਿਮਾਈ ਹੇਠ ਅਸੀਂ ਇੱਥੇ ਸਰਚ ਆਪਰੇਸ਼ਨ ਕੀਤਾ ਸੀ ਕੱਲ ਸੋ ਆਪਰੇਸ਼ਨ ਉਦੇ ਵਿੱਚ ਕੱਲ ਸਾਨੂੰ ਬੜੀ ਤੱਗੀ ਕਾਮਯਾਬੀ ਮਿਲੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਅਸੀਂ ਇੱਕ ਪਰਚਾ ਦਰਜ ਕੀਤਾ ਜਿਹਦੇ ਵਿੱਚ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਦੋ ਬੰਦੇ ਅਰੈਸਟ ਕੀਤੇ ਇਹਨਾਂ ਦੇ ਕੋਲੋਂ 268 ਗ੍ਰਾਮ ਹੀਰਨ ਰਿਕਵਰ ਹੋਈ ਹੈ ਨਾਲ ਇੱਕ ਬਿਨਾ ਨੰਬਰੀ ਮੋਟਰਸਾਈਕਲ ਮਿਲਿਆ ਨਾਲ ਹੀ ਇੱਕ ਕੱਲ ਅਸੀਂ ਇੱਕ ਸਨੇਚਰ ਜਿਹੜੇ ਸੀ ਸਨੇਚ ਕੀਤਾ ਸੀ ਉਹਨਾਂ ਨੇ ਇੱਕ ਮੋਬਾਈਲ ਉਹ ਫੜਿਆ ਬੰਦਾ ਉਹਦੇ ਵਿੱਚ ਇੱਕ ਬੰਦਾ ਫੜ ਲਿਆ ਦੋ ਜਿਹੜੇ ਉਹ ਭੱਜ ਗਏ ਸੀ ਉਹ ਅਸੀਂ ਨਾਮਜ਼ਦ ਕਰ ਲਏ ਉਹਦੇ ਵਿੱਚ ਮੋਬਾਈਲ ਜਿਹੜਾ ਸਨੇਚ ਕੀਤਾ ਸੀ ਉਹ ਸਾਨੂੰ ਰਿਕਵਰ ਹੋ ਗਿਆ ਤੇ ਨਾਲ ਇੱਕ ਮੋਟਰਸਾਈਕਲ ਮਿਲ ਗਈ ਮੇਨ ਜਿਹੜੀ ਹੈ ਇੱਕ ਹੋਰ ਜਿਹੜੀ ਸਾਡੀ ਮੇਨ ਤਗਲੀ ਰਿਕਵਰੀ ਹੋਈ ਆ ਉਹ ਸਾਡੇ ਕੋਲ 1000 ਕੈਪਸੂਲ ਤੇ 10000 ਜਿਹੜੀਆਂ ਗੋੜੀਆਂ ਉਹ ਅਸੀਂ ਰਿਕਵਰ ਕੀਤੀਆਂ ਇਹਦੇ ਵਿੱਚ ਟੋਟਲ ਸਾਡੇ ਕੋਲ ਤਿੰਨ ਬੰਦੇ ਅਰੈਸਟ ਹੋਏ ਆ ਜਿਹੜਾ ਬੜਾ ਹਾਈ ਲੈਵਲ ਤੇ ਇਹ ਕੰਮ ਕਰਦੇ ਆ ਨਸ਼ੇ ਦੇ ਇਹ ਸਾਡੀ ਸਭ ਤੋਂ ਤਕੜੀ ਜਿਹੜੀ ਹੈ ਰਿਕਵਰੀ ਇੱਥੇ ਥਾਣੇ ਦੇ ਵਾਲੇ ਦੀ ਸੀਆਈਏ ਦੀ ਮਦਦ ਦੇ ਨਾਲ ਅਸੀਂ ਕੀਤੀ ਆ ਇਹ ਇਹਦੇ ਵਿੱਚ ਟੋਟਲ 11 ਕੁ ਹਜ਼ਾਰ ਸਾਨੂੰ ਗੋੜੀਆਂ ਤੇ ਗੱਸਲ ਰਿਕਵਰ ਹੋਈ ਹੈ। ਇਹ ਕਿਹੜੀ ਜਗ੍ਹਾ ਤੇ ਹੋਇਆ ਸ਼ੂ ਹੋਇਆ? ਇਹ ਸਨੇਚਿੰਗ ਇੱਥੇ ਜੰਗੜਾ ਏਰੀਆ ਦੇ ਅੰਦੇ ਵੀ ਦਾਸਪੁਰੇ ਰੋਡ ਦੇ ਜਿਹੜੀਆਂ ਗੋਲੀਆਂ ਨੇ ਨਸ਼ਾ ਇੱਕ ਸਟਾਕ ਸੀ। ਇਹ ਗੋੜੀਆਂ ਦਾ ਆਪਣੇ ਸੀਆਈਏ ਨੇ ਫੜੀਆਂ। ਇਹ ਸੀਆਈਏ ਹਾਂਜੀ ਬੰਡਾਲੇ ਦਾ ਬੰਡਾਲੇ ਲੱਗੇ। ਮੈਡੀਕਲ ਸਟੋਰ ਆ ਕਿ ਜਿੱਥੇ ਨਹੀਂ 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 ਵੈਸੇ ਸਾਰੇ ਸਾਰੇ ਜੰਗੜਾ ਦੇ ਇਹ ਵੀ ਬਾਹਰਲੇ ਕੋਸ਼ਿਸ਼ ਨਹੀਂ ਬਾਹਰਲੇ ਵੀ ਆ ਬਾਰਲੇ ਵੀ ਹੈਗੇ ਆ ਜੰਡਿਆਲੇ ਦੇ ਜੰਡਿਆਲੇ ਦੇ ਇੱਕ ਤਾਂ ਸਾਡੇ ਜਿਹੜੇ ਇਹਦੇ ਵਿੱਚ ਹੈਗੇ ਆ ਆਪਣਾ ਸ਼ੇਪੂਰ ਭੱਲੇ ਦਾ ਇਹ ਪੰਜ ਸਾਡੇ ਜੰਡਿਆਲੇ ਦੇ ਆ ਬਾਕੀ ਸਾਰੇ ਬਾਹਰ ਦੇ ਜਿਹੜੇ ਹੈਨ ਖੜੀ ਉਹ ਪ੍ਰੋਫੈਸ਼ਨਲ ਆ ਕਿ ਕਰਮਚਾਰੀ ਪਹਿਲੀ ਆਈ ਨਹੀਂ ਪ੍ਰੋਫੈਸ਼ਨਲ ਨਹੀਂ ਹੈ ਪ੍ਰੋਫੈਸ਼ਨਲ ਇੱਕ ਤੇ ਤਿੰਨ ਆ ਹਾਂਜੀ ਇੱਕ ਤੇ ਚਾਰ ਇੱਕ ਤੇ ਚਾਰ ਜਿਹੜਾ ਜਿਹੜੀਆਂ ਗੋਰੀਆਂ ਜਿਹੜਾ ਇਹ ਪਹਿਲਾਂ ਕੰਮ ਕਰਦਾ ਪਹਿਲਾਂ ਪਹਿਲੀ ਦੀ ਪਤਲਾ ਇਹ ਅਜੇ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਆ ਸਾਡਾ ਉੱਤੇ ਹੁਣ ਦੇਖਦੇ ਆਂ ਜੋ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਉਤੋਂ ਬਾਅਦ ਫਿਰ ਸਾਰੀ ਗੱਲ ਕਲੀਅਰ ਹੋ ਗਈ ਉਹ ਤੁਹਾਨੂੰ ਲੈਟਰ ਆਉਂ ਸਾਰਾ ਦਸਤਾਵੇਜ਼ ਜਿਹੜੇ ਦਿਨੇ ਜਿਹੜੀਆਂ ਆਪਣੇ ਫਰੋਕੀਆਂ ਦੇ ਕੌਜ਼ ਆਗੀਆਂ ਸੀ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਜਿਹੜੇ ਲੋਕ ਫੜੇ ਗਏ ਆ ਜਾਂ ਇਦਾਂ ਜਿਹੇ ਉਹਦੇ ਵਿੱਚ ਜੰਡਿਆਲੇ ਦੇ ਵਿੱਚ ਤਾਂ ਅਸੀਂ ਸਾਰੇ ਦੇ ਸਾਰੇ ਬੰਦੇ ਆਪਣੇ ਸਾਰਾ ਮਡੂ ਜਿਹੜਾ ਆਪਣਾ ਫਰੇਸ ਕਰ ਲਿਆ ਉਹਦੇ ਵਿੱਚ ਸਿਰਫ ਸਾਡੇ ਕੋਲ ਦੋ ਬੰਦੇ ਫੜਨ ਆਲੇ ਆ ਉਹ ਸਾਡੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਨਾਲਸ ਉਹਨਾਂ ਤੇ ਰੇਡ ਵੀ ਚੱਲ ਰਹੀ ਆ ਲੇਕਿਨ ਉਹਦੇ ਵਿੱਚ ਜਿੰਨੇ ਵੀ ਬੰਦੇ ਸਾਡੇ ਇੱਥੋਂ ਦੇ ਸੀ ਉਹ ਟੋਟਲ ਤੋਂ ਛੋਟਲ ਅਸੀਂ ਕਲੀਅਰ ਕਰ ਲਿਆ ਤੇ ਸਾਡੀ ਤੇਰੀ ਪਿਛਲੇ ਦਿਨਾਂ ਤੋਂ ਜਦੋਂ ਸੋਲਿਡਨ ਟੈਨਸੇ ਨਾਲ ਖੇਡ ਗਏ ਜੀ ਜਿੱਦਾਂ ਬਾਲਵੇਗੀ ਚੌਂਕ ਅੱਗੇ ਦਾ ਆਪਣੀ ਚੌਂਕ ਉਹ ਕੁਝ ਦਿਨਾਂ ਦਾ ਬੰਦ ਹੋ ਗਿਆ ਉਹ ਦੁਬਾਰਾ ਲੱਗਣਗੇ ਨਹੀਂ ਉਹ ਦੁਬਾਰਾ ਲਾਉਨੇ ਆ ਜੀ ਉਹ ਕੁਝ ਏਦਾਂ ਆ ਡਿਊਟੀਆਂ ਇੰਨੀਆਂ ਕਪੈਸਿਟ ਦੀਆਂ ਹੁਣ ਲੈਂਡ オーਰਡਰ ਦੀ ਅੱਜ ਵੀ ਡਿਊਟੀ ਪੈਗੀ ਆ ਹੁਣ ਐਸਐਚਓ ਸਾਹਿਬ ਵੀ ਉੱਧਰ ਜਾ ਰਹੇ ਆ ਤੇ ਉਹ ਲਗਾਤਾਰੀ ਚਲਾਵਾਂਗੇ ਜੀ